ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਭੱਗੂਪੁਰ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਘਰੇਲੂ ਘਰ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਇਸ ਘਰੋਂ ਪਹਿਲਾਂ ਵੀ ਆਪਾਂ ਚਾਰ ਪੰਜ ਵੀਡੀਓ ਬਣਾਈਆਂ ਨੇ, ਵੀਰ ਰਣਜੀਤ ਸਿੰਘ ਹੋਣਾਂ ਦੇ ਕੋਲ ਆਏ ਆ। ਇੱਕ ਵੱਛੀ ਵੀਰ ਹੋਣੀ ਸੇਲ ਕਰਦੇ ਪਏ ਆ। ਦੰਦੀ ਦੋਸਤੋ ਛਿੱਗੀ ਆ, ਕੰਨੀਆਂ ਚੱਕੀਆਂ ਨੇ, ਬਰਾਬਰ ਕਰਦੀ ਪਈ ਆ। ਹਾਈਟ ਕੱਦ ਪੂਰਾ ਵੱਡਾ, ਠੀਕ ਆ ਜੀ, ਵੱਡੀ ਹਾਈਟ ਕੱਦ ਦੇ ਵਿੱਚ ਆ। ਤੇ ਪਲੂਣ ਪਹਿਲਾ ਸੂਆ ਵੀਰ ਹੋਣਾਂ ਨੇ ਘਰੇ ਇਹਦੀ ਚਵਾਈ ਕੀਤੀ ਸੀ। ਰਣਜੀਤ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਅੱਛਾ ਰਣਜੀਤ ਭਰਾ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ, ਪਲੂਣ ਪਹਿਲਾ ਸੂਆ ਘਰੇ ਚਵਾਈ ਕੀਤੀ ਆ, 18 17 ਲੀਟਰ ਦੁੱਧ ਦਿੱਤਾ ਇਹਨੇ।
ਹਾਂਜੀ, 18 17 ਲੀਟਰ ਦੁੱਧ ਆਪਾਂ ਸੰਧੂ ਸਾਹਿਬ ਇਹ ਥੱਲਿਓਂ ਚੋਇਆ ਵਾ।
ਠੀਕ ਹੈ ਜੀ।
ਡੁੱਲਾ।
ਇਸ ਵਾਰ ਦੂਜਾ ਸੂਆ।
ਤੇ ਇਹ ਟਾਈਮ ਤੇ ਉਮੀਦ ਕਰਦੇ ਆ ਵੀ 20 ਲੀਟਰ ਦੁੱਧ ਦਊਗੀ ਇਹ।
ਠੀਕ ਹੈ ਜੀ। ਬਾਕੀ ਵਹਿੜ ਕੱਦ ਬੁੱਤ ਵਾਲੀ ਹੈ, ਵੱਡੀ ਆ ਹਨਾ।
ਹਾਂਜੀ ਹਾਂਜੀ, ਵੱਡੀਆਂ ਵਹਿੜਾਂ ਚ ਆਉਂਦੀ।
ਤੇ ਆਉਣ ਨੂੰ ਵੀਰੇ ਮਾੜਾ ਜਿਹਾ ਤੋਰ ਕੇ ਦਿਖਾਇਆ ਜੇ ਇੱਕ ਵਾਰੀ।
ਲਓ ਸੰਧੂ ਸਾਹਿਬ।
ਸੋ ਦੋਸਤੋ, ਦਿਨ ਹੀ ਦੇਣਾ ਲੈਂਦੀ ਆ, ਕੋਈ 8 ਲੈ ਜੇ, 7 ਕੁ ਲੈ ਜੇ, ਦਿਨ ਹਜੇ ਇੰਨੇ ਕੁ ਬਾਕੀ ਇਹਦੇ ਸੂਣ ਤੇ ਆ। ਵੱਛੀ ਵੱਡੀ ਹਾਈਟ ਕੱਦ ਵਾਲੀ ਆ, ਰੰਗ ਬਾਜ ਆ, ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਉਤੋਂ ਪਿੰਡਾ ਪੁੰਡਾ ਤੁਸੀਂ ਚੈੱਕ ਕਰੋ, ਚਮਕ ਦਮਕ ਪੂਰੀ ਆ। ਸੋ ਮੁੱਠੀ ਮੁੱਠੀ ਥਣ, ਥਣ ਵੀ ਨਖੇੜ ਨਖੂੜ ਦੇ ਵਿੱਚ ਆ ਪੂਰਾ, ਠੀਕ ਆ ਜੀ। ਤੇ ਦਿਨਾਂ ਦੇ ਅਕੋਰਡਿੰਗ ਹੀ ਗੱਲਬਾਤ ਬਣਨੀ ਆ, ਦਿਨ ਕਰਮਾਂ ਵਾਲੀ ਹਜੇ 8-7 ਕਾਫੀ ਆ, 8-7 ਦਿਨਾਂ ਦੇ ਵਿੱਚ ਚੰਗੀ ਥੱਲਿਓਂ ਸੋਹਣੀ ਤਿਆਰ ਹੋ ਜੂਗੀ। ਤੇ ਡਿਮਾਂਡ ਇਹਦੀ 70,000 ਵੀਰੇ ਕੀਤੀ ਆ।
ਹਾਂ ਸੰਧੂ ਸਾਹਿਬ, ਆਪਾਂ 75 ਮੰਗੀਏ, ਜੋ ਮਰਜ਼ੀ ਮੰਗੀ ਜਾਈਏ, 70 ਚੋਂ ਵੀ 2000 ਮਾਨ ਤਾਨ ਕਰਾਂਗੇ ਆਪਾਂ।
ਠੀਕ ਆ ਜੀ। ਲਓ ਜੀ, 70,000 ਦੇ ਵਿੱਚੋਂ ਵੀ ਤੁਹਾਡਾ ਦੋਸਤੋ ਕੋਈ 2000 ਰੁਪਈਆ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਸੋ ਇਧਰੋਂ ਇੱਕ ਵਾਰੀ ਤੁਹਾਨੂੰ ਆਪਾਂ ਫੇਰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਨੇ ਆ। ਥਣ ਥੁਣ ਦਾ ਤੁਸੀਂ ਸਾਈਜ਼ ਵੇਖ ਸਕਦੇ ਹੋ, ਠੀਕ ਆ ਜੀ। ਆਹ ਮਾਰੋ ਨਿਗਾਹ, ਠੀਕ ਆ ਜੀ। ਸੋ 68,000 ਦੀ ਅੱਜ ਇਹ ਫਾਈਨਲ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। ਸੋ ਸੰਪਰਕ ਕਰ ਲਿਓ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਬਾਕੀ ਤਿੱਪਣ ਇੱਕ ਨੰਬਰ ਆ, ਪਿੱਛੇ ਭਾਰ ਦੀ ਕੋਈ ਮੁਸ਼ਕਲ ਨਹੀਂ ਗੀ। ਉਹ ਫਿਰ ਵੀ ਆਪਾਂ ਵਾਰ-ਵਾਰ ਕਹਿੰਦੇ ਆ ਵੀ ਕੋਈ ਵੀ ਸੱਜਣ ਇੱਥੇ ਵਿਜ਼ਿਟ ਕਰੇ, ਕੋਈ ਲਾਗਿਓਂ ਪਾਸਿਓਂ ਆਣ ਕੇ, ਠੀਕ ਆ ਜੀ। ਨੰਬਰ ਉੱਤੇ ਸਕਰੀਨ ਤੇ ਚਲਾ ਦਿੱਤਾ, ਐਡਰੈਸ ਤੁਹਾਨੂੰ ਨੋਟ ਕਰਾ ਦਿੱਤਾ, ਬਿਲਕੁਲ ਵਿਜ਼ਿਟ ਕਰਕੇ ਆਪਣੀ ਤਿੱਪ ਕੇ ਤਸੱਲੀ ਕਰਕੇ ਲੈ ਜਾਓ। ਪਿੱਛੇ ਭਾਰ ਦੀ 100% ਗਾਰੰਟੀ ਤਸੱਲੀ ਆ, ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।